ਬਾਦ ਲਿਆਤਾ ਜਥੇਬੰਦੀਆਂ ਨੇ ਇਕੱਠ ਸੰਗਰੂਰ ਵਿੱਚ ਕਰਤਾ ਏ। bhana sidhu ਤੇ ਭਾਵੇਂ ਚੌਥਾ ਪਰਚਾ ਕਰਤਾ ਏ। ਪਹਿਲਾਂ ਵੀ ਦੀਪ ਸਿੱਧੂ ਤੇ ਮੂਸੇਵਾਲਾ ਸਾਥੋਂ ਖੋ ਗਿਆ ਏ, bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਸਰਕਾਰ ਤੇ ਪੁਲਿਸ ਦੇ ਕੰਮ ਨੇ ਜੋ ਆਪ ਕਰਾਈ ਜਾਂਦਾ ਸੀ, ਏਜੰਟਾਂ ਕੋਲੋਂ ਫਸੇ ਲੋਕਾਂ ਦੇ ਪੈਸੇ ਕਢਾਈ ਜਾਂਦਾ ਸੀ। ਕੋਟ ਦੁੰਨੇ ਵਿੱਚ ਸੁੰਨੀ ਕੋਠੀ ਦਿਲ ਮਾਂ ਦਾ ਰੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਚੈਨੀ ਚੋਰੀ ਤੇ ਦਸ ਹਜ਼ਾਰ ਦਾ ਪਰਚਾ ਪਾਤਾ ਏ। ਕੋਟ ਦੁੰਨੇ ਵਿੱਚ ਇੱਕ ਦਿਨ ਦਾ ਜੱਟ ਨੇ ਦਸ ਹਜ਼ਾਰ ਚਾਹ ਤੇ ਲਾਤਾ ਏ। ਕੋਟ ਦੁੰਨੇ ਵਿੱਚ ਇੱਕ ਦਿਨ ਦਾ ਜੱਟ ਨੇ ਚਾਹ ਤੇ ਲਾਤਾ ਏ। ਝੋਟਾ lakha sidhana bhana sidhu ਮਨ ਨੂੰ ਮੋਹ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਓਏ bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਰੁਲਦੂ ਮਾਨਸਾ ਕਹਿੰਦਾ ਭਾਨੇ ਨੂੰ ਬਾਹਰ ਕਢਾਵਾਂਗੇ, ਜੇ ਮੰਗ ਨਾ ਸਾਡੀ ਮੰਨੀ ਪੱਕਾ ਮੋਰਚਾ ਲਾਵਾਂਗੇ। ਖਬਰਾਂ ਦੇ ਵਿੱਚ ਕੋਟ ਦੁੰਨੇ ਵਾਲਾ ਜੱਟ ਅਸਮਾਨੀ ਛੋ ਗਿਆ ਏ। ਖਬਰਾਂ ਦੇ ਵਿੱਚ ਕੋਟ ਦੁੰਨੇ ਵਾਲਾ ਜੱਟ ਅਸਮਾਨੀ ਛੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਦਸ ਤਰੀਕ ਨੂੰ ਕਹਿੰਦੇ ਭਾਨਾ ਬਾਹਰ ਹੈ ਆ ਜਾਣਾ, ਕਿਸਾਨ ਜਥੇਬੰਦੀਆਂ ਨੇ ਜਮਾ ਸਿਰਾ ਕਰਾ ਜਾਣਾ। ਓਏ ਲੋਕਾਂ ਦੇ ਨਾਲ ਰਲ ਕੇ ਜਮਾ ਸਿਰਾ ਕਰਾ ਜਾਣਾ। ਬਿਨਾਂ ਜੁਰਮ ਤੋਂ ਜੇਲ੍ਹਾਂ ਦੇ ਵਿੱਚ ਸਾਡਾ ਜੋ ਗਿਆ ਏ। ਬਿਨਾਂ ਜੁਰਮ ਤੋਂ ਜੇਲ੍ਹਾਂ ਦੇ ਵਿੱਚ ਸਾਡਾ ਜੋ ਗਿਆ ਏ। bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਉਹ bhana sidhu ਦਾ ਕੱਦ ਤਾਂ ਹੋਰ ਵੀ ਉੱਚਾ ਹੋ ਗਿਆ ਏ। ਤੇ ਦੋਸਤੋ, ਇਸ ਵੀਡੀਓ ਨੂੰ ਜੇਕਰ ਇਹ ਮੇਰੇ ਬੋਲ ਚੰਗੇ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।